ਜਗਤਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦੇ 538ਵੇਂ ਵਿਆਹ ਪੁਰਬ ਨੂੰ ਲੈ ਕੇ ਗੁਰਦੁਆਰਾ ਕੰਦ ਸਹਿਬ, ਡੇਰਾ ਸਹਿਬ ਅਤੇ ਸਤ ਕਰਤਾਰੀਆ ਸਹਿਬ ਵਿਖੇ ਤਿਆਰੀਆਂ ਜੋਰਾ ਨਾਲ ਸ਼ੁਰੂ ਕਰ ਦਿੱਤੀਆਂ ਗਈਆਂ ਹਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਥੇਦਾਰ ਗੁਰਨਾਮ ਸਿੰਘ ਜੱਸਲ ਅਤੇ ਗ੍ਰੰਥੀ ਅਰਵਿੰਦਰ ਸਿੰਘ ਨੇ ਦੱਸਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ 30 ਅਗਸਤ ਦਿਨ ਸ਼ਨੀਵਾਰ ਨੂੰ ਵਿਆਪੂਰਵ ਸਲਾਣਾ ਜੋੜ ਮੇਲਾ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ ਅਤੇ ਗੁਰਦੁਆਰਾ ਕੰਦ ਸਹਿ ਵਿਖੇ ਰੰਗ ਰੋਗਣ ਦੀ ਸੇਵਾ ਸ਼ੁਰੂ ਹੋ ਗਈ ਹੈ ਅਤੇ ਸੰਗਤਾਂ ਉਤਸ਼ਾਹ ਨਾਲ ਸੇਵਾ 'ਚ ਹਿੱਸਾ ਲੈ ਰਹੀਆਂ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਤੇ ਦਾਸ ਦਾ ਨਾਮ ਯਾਨੀ ਅਰਵਿੰਦਰ ਸਿੰਘ ਜੋ ਇੱਥੇ ਗ੍ਰੰਥੀ ਸਿੰਘ ਦੀ ਲੇਵਾ ਨਿਭਾ ਰਹੇ ਹਾਂ ਤਾਂ ਤਾਂ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜੋ ਵਿਆਹ ਵਰਪੂਰ ਗਿਆ ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਹਰ ਸਾਲ ਮਨਾਉਂਦੀਆਂ ਨੇ ਇਸ ਸਾਲ ਵੀ 30 ਅਗਸਤ ਨੂੰ ਤਾਂ ਤਾਂ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜੋ ਵਿਆਹ ਵਰਪੂਰ ਗਿਆ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ ਸੰਗਤਾਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਦੇ ਵਿੱਚ ਇੱਥੇ ਆ ਰਹੀਆਂ ਨੇ ਤੇ ਬੜੀ ਹੀ ਧੂਮ ਧਾਮ ਦੇ ਨਾਲ ਬੜੀ ਉਤਸ਼ਾਹ ਦੇ ਨਾਲ ਸੇਵਾ ਚੱਲ ਰਹੀ ਹੈ ਤਨ ਤਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ 1544 ਬਿਕਰਮੀ ਸੁਦੀ ਸਤਵੀਨੀ ਤਨ ਤਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਟਾਲਾ ਨਗਰ ਵਿਖੇ ਆਪ ਇੱਥੇ ਆਏ ਸਨ ਜੋ ਇਹ ਸਥਾਨ ਤੁਸੀਂ ਵੇਖ ਰਹੇ ਹੋ ਇੱਥੇ ਜੋ ਤਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਰਾਤ ਦੇ ਸਮੇਤ ਇੱਥੇ ਟੁਕਾ ਕੀਤਾ ਸੀ ਜੋ ਕੰਧ ਦੇ ਦਰਸ਼ਨ ਆਪ ਸੰਗਤਾਂ ਕਰਦੀਆਂ ਹੋ ਇੱਥੇ ਆਪ ਸਤਿਗੁਰੂ ਜੀ ਬਿਰਾਜਮਾਨ ਹੋਏ ਜਿਸ ਸਮੇਂ ਤਨ ਸਤਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕੰਧ ਢੇਠਾ ਕਰਕੇ ਬੈਠੇ ਤੇ ਕੰਧ ਦੀ ਖਸਤਾ ਹਾਲਤ ਨੂੰ ਵੇਖ ਕਰਕੇ ਇੱਕ ਮਾਈ ਕਹਿਣ ਲੱਗੀ ਕਿ ਇਹ ਜਿਹੜੀ ਕੰਧ ਹੈ ਡਿੱਗਣ ਵਾਲੀ ਹੈ ਤੇ ਉਸ ਸਮੇਂ ਤਨ ਸਤਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ ਭੋਲੀਏ ਇਹ ਜਿਹੜੀ ਕੰਧ ਹੈ ਜੁੱਗੋ ਜੁੱਗ ਟੱਲ ਰਹੇਗੀ ਇਹ ਸਾਡੇ ਵਿਆਹ ਦੀ ਨਿਸ਼ਾਨੀ ਹੋਵੇਗੀ ਜੋ ਸਾਰਾ ਸੰਸਾਰ ਵੇਖੇਗਾ ਅੱਜ ਵੀ ਆਪ ਦਰਸ਼ਨ ਕਰਦੇ ਹੋ ਕਿ ਉਸੇ ਤਰ੍ਹਾਂ ਹੀ ਉਹ ਕੰਦ ਖੜੀ ਹੈ ਸਾਰੀਆਂ ਸੰਗਤਾਂ ਦਰਸ਼ਨ ਕਰਦੀਆਂ ਹਨ ਜਿਹੜੀ ਇਹ ਵਿਆਹ ਦਾ ਗੁਰਪੁਰਬ ਜਿਸਨ ਮਨਾਇਆ ਜਾਂਦਾ ਹੈ ਸੁਲਤਾਨਪੁਰ ਲੋਧੀ ਤੋਂ ਜਿਸ ਤਰ੍ਹਾਂ ਇਤਿਹਾਸ ਵਿੱਚ ਸਤਿਗੁਰੂ ਜੀ ਆਪ ਆਏ ਸਨ ਇਸੇ ਤਰ੍ਹਾਂ ਹੀ ਸੰਗਤਾਂ ਬੜੀ ਹੀ ਧੂਮ ਧਾਮ ਦੇ ਨਾਲ ਸ਼ਰਧਾ ਭਾਵਨਾ ਦੇ ਨਾਲ ਸੁਲਤਾਨਪੁਰ ਲੋਧੀ ਤੋਂ ਸੰਗਤਾਂ ਆਪ ਇੱਥੇ ਆ ਕਰਕੇ ਸਾਰਾ ਹੀ ਗੁਰਪੁਰਬ ਜੋ ਮਨਾਇਆ ਜਾਂਦਾ ਹੈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਮੈਂ ਗੁਰਨਾਮ ਸਿੰਘ ਜਸਰ ਮੈਂਬਰ ਸਰੋਕ ਕਮੇਟੀ ਹਲਕਾ ਬਟਾਲਾ 105 ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਸਤਾ ਜੋ ਗੁਰਦੁਆਰਾ ਕੰਨ ਸਾਹ ਹੈ ਇਹ ਮਹਾਰਾ ਸੱਚੇ ਪਾਤਸ਼ਾਹ ਜੀ ਜਦੋਂ ਇੱਥੇ ਵਿਆਹ ਨਾਏ ਨੰਦਕਾਰਜ ਜਿਹੜਾ ਉਹਨਾਂ ਦਾ ਉਹ ਮਤਲਬ ਬੇਟਾ ਗੁਰਦੁਆਰਾ ਨਾਲ ਬੈਕ ਸਾਈਡ ਤੇ ਡੇਰਾ ਸਾਹਿਬ ਨੰਦਕਾਰਜ ਉੱਥੇ ਹੋਇਆ ਇੱਥੇ ਬਰਾਤ ਬੈਠੀ ਆ ਗਈ ਬਰਾਤ ਬੈਠੀ ਜਦ ਜਿਹੜੀ ਕੰਧ ਮੌਜੂਦਾ ਇੱਥੇ ਹੈਗੀ ਹੈ ਇੱਕ ਮਾਦਾ ਜੀ ਨੇ ਕਹੇ ਮਾ ਬੇਟਾ ਇਹ ਕੰਧ ਜਿਹੜੀ ਡਿੱਗਣ ਵਾਲੀ ਹੈ ਤੁਸੀਂ ਕਹਿੰਦੇ ਤੋਂ ਲਾਂਬੇ ਹੋ ਜਾਓ ਪਰ ਉਹਨਾਂ ਗੁਰੂ ਨਾਨਕ ਦੇ ਸੱਚੇ ਪਾਤਸ਼ਾਹ ਜੀ ਨੇ ਗੱਲ ਕਹੀ ਮਾਦਾ ਭੋਲੀਏ ਜਿਹੜੀ ਕੰਧ ਹੈ ਇਹ ਸਦਾ ਜੁਗੋ ਜੁਗਾ ਟਲ ਰਹੇਗੀ ਇਹ ਮੇਰੇ ਵਿਆਹ ਦੀ ਇੱਕ ਨਿਸ਼ਾਨੀ ਰਹੇਗੀ ਉਹ ਕੰਦ ਅੱਜ ਵੀ ਮੌਜੂਦ ਇੱਥੇ ਪਰ ਜੋ ਤੇ ਕੋਈ ਸੰਧਾਲੂ ਆਇਆ ਜੋ ਕੇ ਨੇ ਚੀਜ਼ ਮੰਗੀ ਉਹ ਮਹਾਰਾ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਨੇ ਉਹਨੇ ਝੋਲੀਆਂ ਪਰਕੇ ਭੇਜਿਆ ਅੱਜ ਤੱਕ ਇਸ ਨਰਾਇ ਹੋ ਕੇ ਨਹੀਂ ਕੋਈ ਗਿਆ ਕੁਝ ਲੈ ਕੇ ਗਿਆ ਇਸ ਚੀਜ਼ ਤੇ ਜੋ ਵੀ ਮਹਾਰਾ ਸੱਚੇ ਪਾਤਸ਼ਾਹ ਗੁਰੂ ਮਹਾਰਾ ਸੱਚੇ ਪਾਤਸ਼ਾਹ ਨੂੰ ਚੜ੍ਹਦੀ ਕਲਾ ਵਿੱਚ ਕੇ ਨੇ ਧੀ ਮੰਗੀ ਧੀ ਮੇਰੇ ਪੁੱਤ ਮੰਗਿਆ ਪੁੱਤ ਮੰਗਿਆ ਕਾਰੋਬਾਰ ਮੰਗਿਆ ਤੰਦਰੁਸਤੀ ਮੰਗੀ ਉਹ ਬਿਲਕੁਲ ਆਇਤੀ ਜ਼ੇਰ ਦਾ ਕਰ ਰਿਹਾ ਹੈ ਆਵਾਜ਼ ਨਹੀਂ ਸੁਣੀ ਇੱਥੇ ਆਏ ਦੇ ਕੋਈ ਸਾਡੇ ਨਾਲ ਗੱਲ ਰਾਹੀਂ ਗ੍ਰਾਮ ਨਹੀਂ ਆਇਆ ਜਾਂ ਕੋਈ ਗੱਲ ਹੋਈ ਪਰ ਗੁਰੂ ਨਾਨਕ ਦੇ ਸੱਚੇ ਪਾਤਸ਼ਾਹ ਜੀ ਜੋਗੋ ਜੋਗਿਆ ਟਾਲਿਆ ਇਹ ਕੰਧ ਵੀ ਜੋਗੋ ਜੋਗ ਟਾਲਿਆ ਰਹੀ ਦੀ ਦੁਨੀਆ ਤਾਂ ਕਰ ਰਹਿਣੀ ਹੈ ਪਰ ਮਹਾਰਾਜ ਸੱਚੇ ਪਾਤਸ਼ਾਹ ਨੂੰ ਨਮਸਕਾਰ ਕਰਦੇ ਸੱਚੇ ਪਾਤਸ਼ਾਹ ਗੁਰੂ ਨਾਨਕ ਦੇ ਜੀ ਤੁਸੀਂ ਬਟਾਲਾ ਦੀ ਧਰਤੀ ਦੇ ਰ ਆਏ ਹੋ ਤੁਹਾਨੂੰ ਬਟਾਲਾ ਦਾ ਜਿਹੜਾ ਸਮਾਜ ਆ ਇਹ ਜੋਗੋ ਜੋਗ ਟਾਲੇ ਨਮਸਕਾਰ ਕਰਦਾ ਰਹੇਗਾ ਤੁਹਾਡਾ ਜੋਗੋ ਜੋਗ ਨਾਂ ਨਹੀਂ ਜਾ ਰਹਿਗਾ 508ਵਾਂ ਵਿਆਹ ਜੀ ਤਿਆਰੀ ਬੜੀ ਯੋਰਾ ਨਾ ਹੋਣ ਰਹੀ ਐ ਆ ਕਾਰ ਸੇਵਾ ਚੱਲਣ ਰਹੀ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਉਹਨਾਂ ਨੇ ਬੇਨਤੀ ਕੀਤੀ ਸੀ ਅਸੀਂ ਜਾ ਕੇ ਬਾਬਾ ਜੀ ਤੁਸੀਂ ਇਹ ਜਿਹੜੀ ਸੇਵਾ ਇਹ ਤੁਸੀਂ ਲਓ ਪਰ ਸੈਥੋ ਤੋਂ ਕਈਆਂ ਨੇ ਕਿਹਾ ਬਚਾਇਆ ਕਿੰਦਰ ਦਈਏ ਤੇ ਮੈਂ ਸਮਾਜ ਮੈਂ ਮੈਂਬਰ ਹੋਣ ਦੇ ਨਾਤੇ ਮੈਂ ਪ੍ਰਧਾਨ ਜੀ ਨੂੰ ਮਿਲ ਕੇ ਕਿਹਾ ਪ੍ਰਧਾਨ ਜੀ ਬਾਬਾ ਸੇਵਾ ਸਿੰਘ ਨੂੰ ਸੇਵਾ ਦਿਓ ਕਿ ਉਹਨਾਂ ਦਾ ਅਸੀਂ ਵੇਖਿਆ ਡੇਰਾ ਬਾਬਾ ਨਾਨਕ ਵੀ ਚੱਲਦੇ ਬਈ ਸਤਕਰਤਾਰੇ ਵੀ ਚੱਲਣ ਰਹੀ ਉਹ ਜਗ੍ਹਾ ਵੀ ਚੱਲਣ ਰਹੀ ਪਰ ਸਾਰੀ ਗੱਲ ਨੂੰ ਕਵਰ ਕਰ ਜਾਂਦੇ ਰਹੇ ਬਾਬਾ ਜੀ ਬਹੁਤ ਠੰਡੇ ਸੁਭਾਅ ਦੇ ਨੇ ਗੱਲ ਸੁਣਦੇ ਹਰ ਦੀ ਸੁਣ ਕੇ ਉਹਦਾ ਚੀਜ਼ ਦਾ ਜਵਾਬ ਦਿੰਦੇ ਨੇ ਬਟਾਲਾ ਤੋਂ ਵਿੱਕੀ ਮਲਕ ਦੀ ਖਾਸ ਰਿਪੋਰਟ